ਵੀ ਵਚਨ ਬਾਣੀ ਦੁਬਾਰਾ ਹੋਇਆ, ਆਪਾਂ ਤੁਹਾਡੇ ਦੇਣਦਾਰ ਹਾਂ। ਸੰਸਾਰ ਇਸ ਕਰਮ ਵਿੱਚ ਲੱਗਿਆ ਹੋਇਆ, ਬਾਹਰ ਧੋਏ ਅੰਤਰ ਮਲ ਮੈਲਾ। ਅੰਦਰੋਂ ਵਿਚਾਰਾਂ ਬੜੀਆਂ ਗੰਦੀਆਂ, ਬਾਹਰੋਂ ਕੱਪੜੇ ਬੜੇ ਬ੍ਰਾਂਡਡ ਪਾਉਂਦੇ ਅੱਜ ਅਸੀਂ। ਐਨਕ ਸ਼ੌਂਕ ਨੂੰ ਲਾਉਣੀ ਹੋਵੇ ਤੇ ਉਹ ਵੀ ਅਸੀਂ ਬ੍ਰਾਂਡਡ ਲੈ ਕੇ ਆਉਂਦੇ, ਲੋਕ ਕਿਤੇ ਦੇਖਣ ਵਾਲਾ ਇਹ ਨਾ ਕਹਦੇ ਵੀ ਸਾਦੀ ਜੀ ਚੱਕੀ ਫਿਰਦਾ। ਇਹ ਹਾਲ ਨੇ ਸਾਡੇ। ਟੈਗ ਦਿਸਦਾ ਹੋਵੇ ਦੂਰੋਂ ਵੀ ਕਿਹੜੇ ਬ੍ਰਾਂਡ ਦਾ ਪਾਇਆ ਇਹਨੇ। ਤੇ ਬਾਪੂ ਕਹਿੰਦੇ ਕੱਪੜੇ ਬੜੇ ਸਾਫ਼ ਸੁਥਰੇ, ਬੜੇ ਮਹਿੰਗੇ ਪਾਉਂਦਾ, ਅੰਦਰ ਅੰਦਰ ਤੇ ਕੂੜਾ ਕਰਕਟ ਆ, ਅੰਦਰੋਂ ਤੇ ਐਨ ਗੁਰਮੁਖਾ ਕੂੜੇ ਦੇ ਢੇਰ ਤੇ ਬੈਠਾ ਹੁੰਦਾ। ਨਿਸ਼ਾਨੀ ਦੇਖ ਲਿਓ, ਜੇ ਆਪਣਾ ਚਿੱਤ ਨਾ ਲੱਗਦਾ ਹੋਇਆ ਨਾ, ਤੇ ਬਾਪੂ ਨੇ ਇੱਕ ਥਰਮਾਮੀਟਰ ਦਿੱਤਾ ਕਬੀਰ ਸਾਹਿਬ ਜੀਆਂ ਨੇ। ਉਹ ਥਰਮਾਮੀਟਰ ਲਾ ਕੇ ਆਪਾਂ ਆਪਣੇ ਅੰਦਰ ਚੈੱਕ ਕਰ ਸਕਦੇ ਹਾਂ ਵੀ ਆਪਾਂ ਕਿੱਥੇ ਕੁ ਜੇ ਬੈਠਦੇ ਹਾਂ। ਤੇ ਉਹ ਭਾਈ ਥਰਮਾਮੀਟਰ ਸ਼ਲੋਕ ਭਗਤ ਕਬੀਰ ਜੀਓ ਕੇ, ਕਬੀਰ ਮਾਖੀ ਚੰਦਨ ਪਰਹਰੈ, ਜਹ ਬਿਗੰਦ ਤਹ ਜਾਏ। ਦੁਨਿਆਵੀ ਮੱਖੀ ਦੀ ਉਦਾਹਰਣ ਦੇ ਕੇ ਕਹਿੰਦੇ ਲੈ ਆਪਣਾ ਅੰਦਰ ਦੇਖ ਵੀ ਕਿਹੋ ਜਿਹਾ। ਹੁਣ ਤੈਨੂੰ ਸਮਝ ਪੈ ਜੂ, ਬੜਾ ਸੌਖਾ ਕਰਕੇ ਦਿੱਤਾ। ਜੇ ਤੇ ਤੇਰਾ ਮਨੂਆ ਲੋਚਦਾ ਵੀ ਨਹੀਂ, ਗੁਰੂ ਕੀ ਬਾਣੀ ਪੜ੍ਹਾਂ, ਕੁਛ ਬਾਣੀ ਬਾਰੇ ਸੁਣਾਂ, ਕੁਛ ਚੰਗੀਆਂ ਵਿਚਾਰਾਂ ਮੈਂ ਪੜ੍ਹਾਂ, ਫਿਰ ਤੇ ਦੇਖ ਇਹ ਆ ਭੌਰੇ ਦੀ ਨਿਆਈ। ਤੇ ਜੇ ਤੇਰਾ ਮਨੂਆ ਕਹਿੰਦਾ ਨਹੀਂ ਚੱਲ ਹੁਣ ਦੋ ਕੁ ਮਿੰਟ ਹੋ ਗਏ, ਰੱਬ ਤੇ ਆਸਾਨ ਕਰਤਾ, ਮੱਥਾ ਟੇਕ ਲਿਆ, ਚੱਲ ਹੁਣ ਦੇਖ ਲਈਏ ਤੇ ਚੱਲੀਏ, ਭਾਲੀਏ, ਬੈਠੀਏ ਕਿਸੇ ਕੋਲ ਦਸ ਮਿੰਟ ਤੇ ਇੱਧਰ ਉੱਧਰ ਦੀਆਂ ਕਰੀਏ। ਤੇ ਬਾਪੂ ਕਹਿੰਦੇ ਚੰਦਨ ਨੂੰ ਛੱਡ ਗੰਦਗੀ ਦੇ ਢੇਰ ਤੇ ਜਾ ਕੇ ਬੈਠਦਾ ਤੇ ਤੇਰਾ ਮਨੂਆ ਜਿਹੜਾ ਉਸ ਗੰਦਗੀ ਦੀ ਮੱਖੀ ਵਰਗਾ ਜਿਹੜਾ ਚੰਦਨ ਨੂੰ ਛੱਡ ਜਾਂਦਾ। ਹੁਣ ਇਹ ਆਪਾਂ ਆਪਣੇ ਅੰਦਰ ਲਾ ਲਈਏ। ਜੇ ਤੇ ਹੁੰਦੀਆਂ ਹੁਣ ਇੱਧਰ ਉੱਧਰ ਦੀਆਂ, ਆਪ ਦੀ ਹੁੰਦੀ ਹੋਵੇ ਵਡਿਆਈ ਤੇ ਕਿਸੇ ਦੀ ਹੁੰਦੀ ਹੋਵੇ ਨਿੰਦਿਆ, ਫਿਰ ਜੇ ਉੱਥੇ ਰੁਕਦਾ ਨਾ, ਇਹਦਾ ਮਤਲਬ ਵੀ ਗੰਦਗੀ ਦੇ ਮੱਖੀ ਆ ਅਸੀਂ। ਇਹ ਸਿੱਧਾ ਤੇ ਸਪਸ਼ਟ ਜਿਹਾ ਫਾਰਮੂਲਾ ਬਾਪੂ ਨੇ ਦਿੱਤਾ ਹੋਇਆ। ਜਹ ਵਿਗੰਧ ਤਹ ਜਾਏ, ਜਿੱਥੇ ਤੇ ਗੰਦਗੀ ਉਧਰ ਨੂੰ ਤੇ ਭੱਜ ਕੇ ਜਾਣਾ, ਤੇ ਜਿੱਥੇ ਚੰਦਨ ਦੀ ਨਿਆਈ ਸੁਗੰਧੀ ਆ ਉਹਦੇ ਨਾਮ ਦੀ, ਇੱਥੋਂ ਭੱਜ ਜਾਣਾ। ਇਹ ਬਾਪੂ ਕਹਿੰਦੇ ਨਿਸ਼ਾਨੀ ਆ, ਅੰਦਰ ਚੈੱਕ ਕਰ ਲਿਓ ਆਪੋ ਆਪਣਾ। ਇਹ ਅਸੀਂ ਆਪਣਾ ਅੰਦਰ ਦੇਖਣਾ ਹੁੰਦਾ। ਇਸੇ ਨੂੰ ਬਾਪੂ ਨਾਨਕ ਸਾਹਿਬ ਮਹਾਰਾਜ।